ਦੀ ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਰਿਆਉਨ ਪ੍ਰਿੰਟ ਆ ਗਈ ਜੀ, ਗਰਮੀ ਵਾਸਤੇ ਰਿਆਉਨ ਪ੍ਰਿੰਟ। ਕਿੰਨੇ ਸੋਹਣੇ ਕਲਰ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ ਰਿਆਉਨ ਪ੍ਰਿੰਟ ਦਾ। ਮਾਰਕੀਟ ਦੇ ਵਿੱਚ ਵਿਕੇ ਸਾਢੇ ਤਿੰਨ ਸੌ ਦਾ, ਵਿਕੇ ਚਾਰ ਸੌ ਦਾ, ਸਾਡਾ ਰੇਟ ਹੈ ਢਾਈ ਸੌ ਰੁਪਿਆ। ਢਾਈ ਸੌ ਰੁਪਈਏ ਦਾ ਰਿਆਉਨ ਪ੍ਰਿੰਟ ਦਾ ਸੂਟ ਹੈ ਜੀ। ਤਿੰਨ ਇਕੱਠੇ ਲੈਣੇ ਹੋਣ ਤਾਂ ਸੱਤ ਸੌ ਦੇ ਦਾਂਗੇ ਜੀ। ਪੰਜਾਹ ਰੁਪਏ ਦਾ ਹੋਰ ਵੀ ਫਾਇਦਾ ਕਰ ਦਾਂਗੇ, ਤਿੰਨ ਸੂਟ ਇਕੱਠੇ ਲੈਣੇ ਹੋਣ ਤਾਂ ਸੱਤ ਸੌ ਰੁਪਏ ਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਾਰੀ ਸੇਲ ਮੇਲੇ ਦੇ ਉੱਤੇ ਜੀ ਰਿਆਉਨ ਪ੍ਰਿੰਟ ਦੇ ਵਿੱਚ ਬਹੁਤ ਸੋਹਣੇ ਸੋਹਣੇ ਰੰਗ, ਲਾਈਟ ਡਾਰਕ ਸਾਰੇ ਮੇਲ ਦੇ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਜੀ। ਸਿਰਫ ਢਾਈ ਸੌ ਦਾ ਸੂਟ ਕਰਤਾ ਜੀ ਰਿਆਉਨ ਪ੍ਰਿੰਟ ਦਾ, ਢਾਈ ਸੌ ਦਾ। ਸੱਤ ਸੌ ਦੇ ਤਿੰਨ ਕਰਤੇ ਜੀ, ਸਪੈਸ਼ਲ ਆਫਰ। ਤਿੰਨ ਸੂਟ ਇਕੱਠੇ ਲੈਣੇ ਹੋਣ ਤਾਂ ਸੱਤ ਸੌ ਦੇ ਪੈ ਜਾਣਗੇ ਜੀ। ਪੰਜਾਹ ਰੁਪਏ ਹੋਰ ਵੀ ਫਾਇਦਾ ਹੈਗਾ ਜੀ ਨਾਲ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਇੱਕ ਸੂਟ ਢਾਈ ਸੌ ਰੁਪਏ ਦਾ, ਤਿੰਨ ਸੱਤ ਸੌ ਰੁਪਏ ਦੇ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਭਾਰੀ ਸੇਲ ਮੇਲੇ ਦੇ ਉੱਤੇ ਜੀ ਦੇਖੋ ਰੰਗ, ਬਹੁਤ ਹੀ ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਸਿਰਫ ਢਾਈ ਸੌ ਦਾ ਸੂਟ ਕਰਤਾ ਜੀ ਰਿਆਉਨ ਪ੍ਰਿੰਟ ਦਾ। ਸਾਰੇ ਗਰਮੀ ਵਾਲੀ ਵੈਰਾਈਟੀ, ਨਵੀਂ ਤੋਂ ਨਵੀਂ ਵੈਰਾਈਟੀ ਪਹੁੰਚ ਚੁੱਕੀ ਹੈ ਜੀ ਗਰਮੀ ਵਾਲੀ। ਡਿਜ਼ਾਈਨਿੰਗ ਦੇਖੋ, ਬਹੁਤ ਸੋਹਣੇ ਡਿਜ਼ਾਈਨਾਂ ਦੇ ਵਿੱਚ ਮਾਲ ਆਇਆ ਹੋਇਆ ਜੀ। ਬਰੀਕ ਪ੍ਰਿੰਟ, ਵੱਡਾ ਪ੍ਰਿੰਟ, ਸਾਰੇ ਪ੍ਰਿੰਟਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਸਾਰਾ ਪੂਰਾ ਵਧੀਆ ਕੁਆਲਿਟੀ ਤੇ ਰਿਆਉਣ ਹੈ ਜੀ। ਹੰਢਣਸਾਰ ਤੇ ਗਰਮੀ ਦੇ ਵਿੱਚ ਪਾਉਣ ਵਾਲਾ ਪੂਰਾ ਵਧੀਆ ਕੱਪੜਾ ਹੈਗਾ। ਸਿਰਫ ਢਾਈ ਸੌ ਦਾ ਸੂਟ ਕਰਤਾ ਜੀ ਇਹ। ਢਾਈ ਸੌ ਰੁਪਏ ਦੇ ਵਿੱਚ ਰਿਆਉਨ ਪ੍ਰਿੰਟ ਦਾ ਸੂਟ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਸਪੈਸ਼ਲ ਆਫਰ ਸੱਤ ਸੌ ਦੇ ਤਿੰਨ, ਸੱਤ ਸੌ ਰੁਪਏ ਦੇ ਤਿੰਨ ਸੂਟ ਜੀ ਰਿਆਉਨ ਪ੍ਰਿੰਟ ਦੇ। ਇੱਕ ਢਾਈ ਸੌ ਰੁਪਏ ਦਾ, ਸੱਤ ਸੌ ਦੇ ਤਿੰਨ ਜੀ, ਸਪੈਸ਼ਲ ਆਫਰ। ਰੰਗ ਬਹੁਤ ਰੰਗ ਤੇ ਡਿਜ਼ਾਈਨ ਆ ਗਏ ਇਹਦੇ ਵਿੱਚ। Bhraava Di Hatti ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਰਿਆਉਨ ਪ੍ਰਿੰਟ ਗਰਮੀ ਵਾਸਤੇ ਸਪੈਸ਼ਲ ਮਾਲ ਪਹੁੰਚ ਚੁੱਕਿਆ ਜੀ। ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਰਿਆਉਨ ਪ੍ਰਿੰਟ ਦੇ ਰੰਗ ਆ ਗਏ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਰਿਆਉਨ ਪ੍ਰਿੰਟ ਦਾ ਸੂਟ ਸਿਰਫ ਢਾਈ ਸੌ ਰੁਪਏ ਦੇ ਵਿੱਚ ਕਰਤਾ ਜੀ। ਢਾਈ ਸੌ ਰੁਪਏ ਦੇ ਵਿੱਚ ਸੱਤ ਸੌ ਦੇ ਤਿੰਨ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲਾ।
ਇਹ ਸੇਲ ਮੇਲੇ ਦਾ ਵੱਧ ਤੋਂ ਵੱਧ ਲਾਭ ਉਠਾਓ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਕਿਸੇ ਵੀ ਭੈਣ ਭਰਾ ਨੇ ਵੇਚਣ ਵਾਸਤੇ ਇਕੱਠੇ ਸੂਟ ਲੈਣੇ ਹੋਣ ਤਾਂ ਜਿੰਨੇ ਮਰਜ਼ੀ ਲਾ ਸਕਦਾ ਜੀ। ਬਹੁਤ ਹੀ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ Bhraava Di Hatti ਦੇ ਉੱਤੇ ਜੀ।
ਵੱਧ ਤੋਂ ਵੱਧ ਸ਼ੇਅਰ ਕਰੋ ਵੀਡੀਓ।
ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਗਰੁੱਪਾਂ ਦੇ ਵਿੱਚ ਭੇਜੋ ਵੱਧ ਤੋਂ ਵੱਧ ਕਿ ਸਭ ਦਾ ਫਾਇਦਾ ਹੋ ਸਕੇ ਜਿਹਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲੇ ਦੇ ਉੱਤੇ ਜੀ ਰਿਆਉਣ ਪ੍ਰਿੰਟ ਦਾ ਸੂਟ ਸਿਰਫ ਢਾਈ ਸੌ ਚ ਕਰਤਾ ਜੀ, ਸੱਤ ਸੌ ਦੇ ਵਿੱਚ ਤਿੰਨ। Bhraava Di Hatti, bus stand road, Maur Mandi, ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਪਾ ਦੇ ਇਹਨੂੰ।